ਕੌਮੀ ਯੋਧੇ ਸ਼ਹੀਦ ਭਾਈ ਸੰਦੀਪ ਸਿੰਘ ਦੀਪ ਸਿੱਧੂ ਦੇ ਜਾਣ ਮਗਰੋਂ ਉਸ ਦੇ ਕਰੀਬੀ ਸਾਥੀ ਭਾਈ ਗੁਰਪ੍ਰੀਤ ਸਿੰਘ ਦੇ ਕਤਲ ਤੋਂ ਬਾਅਦ ਬਾਬਾ ਬਖਸ਼ੀਸ਼ ਸਿੰਘ ਤੇ ਕੀਤਾ ਹਮਲਾ ਇੱਕ ਵਾਰ ਫੇਰ ਸਿੱਖ ਚਿਹਰਿਆਂ ਹੇਠ ਲੁਕੇ ਡੋਗਰਿਆਂ ਦਾ ਚਿਹਰਾ ਨੰਗਾ ਕਰ ਗਿਆ ਹੈ। ਇੱਕ ਇੱਕ ਕਰਕੇ ਬਾਈ ਦੀਪ ਸਿੱਧੂ ਦੇ ਕਰੀਬੀਆਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਭਾਈ ਤਲਵਾੜੇ ਤੇ ਵੀ ਹਮਲੇ ਦੀਆਂ ਲਗਾਤਾਰ ਕੋਸ਼ਿਸ਼ਾਂ ਹੋ ਚੁੱਕੀਆਂ ਹਨ। ਹਰ ਹਮਲਾ, ਹਰ ਕਤਲ ਸਿਰਫ ਸਟੇਟ ਸਿਰ ਮੜ੍ਹ ਕੇ ਸੁਰਖਰੂ ਨਹੀਂ ਹੋਇਆ ਜਾ ਸਕਦਾ। ਸਟੇਟ ਦੀ ਸ਼ਹਿ ਤੇ ਜੋ ਇਹ ਕਤਲ ਕਰ ਰਹੇ ਹਨ, ਉਹਨਾਂ ਪੰਥ ਦਾ ਮਖੌਟਾ ਪਾ ਕੇ ਵਿਚਰ ਰਹੇ ਡੋਗਰਿਆਂ ਦੀ ਪਹਿਚਾਣ ਕਰਨੀ ਪਵੇਗੀ। ਜੋ ਵਿਦਵਾਨ, ਪੱਤਰਕਾਰ ਜਾਂ ਬਹੁਤੇ ਸਿਆਣੇ ਜੋ ਆਪਣੇ ਆਪ ਨੂੰ ਜੀਓਪੋਲਿਟਿਕਸ ਦੇ ਮਾਹਰ ਮੰਨ ਕੇ ਇਹ ਸਲਾਹਾਂ ਦੇ ਰਹੇ ਹਨ ਕਿ ਆਪਸੀ ਇਲਜ਼ਾਮਬਾਜ਼ੀ ਵਿੱਚ ਨਾ ਪਓ, ਉਹਨਾਂ ਅੱਗੇ ਵੀ ਇੱਕ ਨਿਮਰਤਾ ਸਹਿਤ ਤਰਲਾ ਹੈ ਕਿ ਸਭ ਪਤਾ ਹੋਣ ਦੇ ਬਾਵਜੂਦ ਤੁਹਾਡੀ ਇਹ ਚੁੱਪ ਕੌਮ ਲਈ ਇਹਨਾਂ ਹੋ ਰਹੇ ਹਮਲਿਆਂ ਤੋਂ ਕਿਤੇ ਜ਼ਿਆਦਾ ਘਾਤਕ ਹੈ। ਬਾਬਾ ਬਖਸ਼ੀਸ਼ ਸਿੰਘ ਉੱਤੇ ਜਿਸ ਤਰ੍ਹਾਂ ਰਾਤ ਫਿਰ ਹਮਲਾ ਹੋਇਆ, ਉਸ ਤੋਂ ਸਪਸ਼ਟ ਹੋ ਗਿਆ ਹੈ ਕਿ ਉਹ ਲਗਾਤਾਰ ਦੁਸ਼ਮਣਾਂ ਦੇ ਨਿਸ਼ਾਨੇ ਤੇ ਹਨ। ਗੁਰੂ ਸਾਹਿਬ ਦੀ ਕਿਰਪਾ ਨਾਲ ਰਾਤ ਬਚਾਅ ਹੋ ਗਿਆ। ਇਸ ਕੌਮੀ ਹੀਰੇ ਨੂੰ ਸੰਭਾਲਣ ਦੀ ਲੋੜ ਹੈ। ਪੰਥ ਅਤੇ ਪੰਜਾਬ ਲਈ ਆਵਾਜ਼ ਬੁਲੰਦ ਕਰਨ ਵਾਲੇ ਸਿੰਘਾਂ ਨੂੰ ਸਰਕਾਰਾਂ ਅਤੇ ਵਿਰੋਧੀ ਬਰਦਾਸ਼ਤ ਨਹੀਂ ਕਰ ਰਹੇ ਤੇ ਮਾਰ ਧਾੜ ਉੱਤੇ ਉਤਰ ਆਏ ਹਨ। ਹਰ ਸਿੰਘ ਨੂੰ ਸੁਚੇਤ ਰਹਿਣ ਦੀ ਲੋੜ ਹੈ। ਆਖਰੀ ਸਵਾਸਾਂ ਤੱਕ ਪੰਥ ਦੀ ਗੱਲ ਕਰਦੇ ਰਹੋ। ਕੌਮੀ ਯੋਧੇ ਸ਼ਹੀਦ ਭਾਈ ਸੰਦੀਪ ਸਿੰਘ ਦੀਪ ਸਿੱਧੂ ਦੇ ਜਾਣ ਮਗਰੋਂ ਉਸ ਦੇ ਕਰੀਬੀ ਸਾਥੀ ਭਾਈ ਗੁਰਪ੍ਰੀਤ ਸਿੰਘ ਦੇ ਕਤਲ ਤੋਂ ਬਾਅਦ ਬਾਬਾ ਬਖਸ਼ੀਸ਼ ਸਿੰਘ ਤੇ ਕੀਤਾ ਹਮਲਾ ਇੱਕ ਵਾਰ ਫੇਰ ਸਿੱਖ ਚਿਹਰਿਆਂ ਹੇਠ ਲੁਕੇ ਡੋਗਰਿਆਂ ਦਾ ਚਿਹਰਾ ਨੰਗਾ ਕਰ ਗਿਆ ਹੈ। ਇੱਕ ਇੱਕ ਕਰਕੇ ਬਾਈ ਦੀਪ ਸਿੱਧੂ ਦੇ ਕਰੀਬੀਆਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਭਾਈ ਤਲਵਾੜੇ ਤੇ ਵੀ ਹਮਲੇ ਦੀਆਂ ਲਗਾਤਾਰ ਕੋਸ਼ਿਸ਼ਾਂ ਹੋ ਚੁੱਕੀਆਂ ਹਨ। ਹਰ ਹਮਲਾ, ਹਰ ਕਤਲ ਸਿਰਫ ਸਟੇਟ ਸਿਰ ਮੜ੍ਹ ਕੇ ਸੁਰਖਰੂ ਨਹੀਂ ਹੋਇਆ ਜਾ ਸਕਦਾ। ਸਟੇਟ ਦੀ ਸ਼ਹਿ ਤੇ ਜੋ ਇਹ ਕਤਲ ਕਰ ਰਹੇ ਹਨ, ਉਹਨਾਂ ਪੰਥ ਦਾ ਮਖੌਟਾ ਪਾ ਕੇ ਵਿਚਰ ਰਹੇ ਡੋਗਰਿਆਂ ਦੀ ਪਹਿਚਾਣ ਕਰਨੀ ਪਵੇਗੀ। ਜੋ ਵਿਦਵਾਨ, ਪੱਤਰਕਾਰ ਜਾਂ ਬਹੁਤੇ ਸਿਆਣੇ ਜੋ ਆਪਣੇ ਆਪ ਨੂੰ ਜੀਓਪੋਲਿਟਿਕਸ ਦੇ ਮਾਹਰ ਮੰਨ ਕੇ ਇਹ ਸਲਾਹਾਂ ਦੇ ਰਹੇ ਹਨ ਕਿ ਆਪਸੀ ਇਲਜ਼ਾਮਬਾਜ਼ੀ ਵਿੱਚ ਨਾ ਪਓ, ਉਹਨਾਂ ਅੱਗੇ ਵੀ ਇੱਕ ਨਿਮਰਤਾ ਸਹਿਤ ਤਰਲਾ ਹੈ ਕਿ ਸਭ ਪਤਾ ਹੋਣ ਦੇ ਬਾਵਜੂਦ ਤੁਹਾਡੀ ਇਹ ਚੁੱਪ ਕੌਮ ਲਈ ਇਹਨਾਂ ਹੋ ਰਹੇ ਹਮਲਿਆਂ ਤੋਂ ਕਿਤੇ ਜ਼ਿਆਦਾ ਘਾਤਕ ਹੈ। ਬਾਬਾ ਬਖਸ਼ੀਸ਼ ਸਿੰਘ ਉੱਤੇ ਜਿਸ ਤਰ੍ਹਾਂ ਰਾਤ ਫਿਰ ਹਮਲਾ ਹੋਇਆ, ਉਸ ਤੋਂ ਸਪਸ਼ਟ ਹੋ ਗਿਆ ਹੈ ਕਿ ਉਹ ਲਗਾਤਾਰ ਦੁਸ਼ਮਣਾਂ ਦੇ ਨਿਸ਼ਾਨੇ ਤੇ ਹਨ।
ਗੁਰੂ ਸਾਹਿਬ ਦੀ ਕਿਰਪਾ ਨਾਲ ਰਾਤ ਬਚਾਅ ਹੋ ਗਿਆ। ਇਸ ਕੌਮੀ ਹੀਰੇ ਨੂੰ ਸੰਭਾਲਣ ਦੀ ਲੋੜ ਹੈ। ਪੰਥ ਅਤੇ ਪੰਜਾਬ ਲਈ ਆਵਾਜ਼ ਬੁਲੰਦ ਕਰਨ ਵਾਲੇ ਸਿੰਘਾਂ ਨੂੰ ਸਰਕਾਰਾਂ ਅਤੇ ਵਿਰੋਧੀ ਬਰਦਾਸ਼ਤ ਨਹੀਂ ਕਰ ਰਹੇ ਤੇ ਮਾਰ ਧਾੜ ਉੱਤੇ ਉਤਰ ਆਏ ਹਨ। ਹਰ ਸਿੰਘ ਨੂੰ ਸੁਚੇਤ ਰਹਿਣ ਦੀ ਲੋੜ ਹੈ। ਆਖਰੀ ਸਵਾਸਾਂ ਤੱਕ ਪੰਥ ਦੀ ਗੱਲ ਕਰਦੇ ਰਹੋ।